ਵੱਡੀ ਖਬਰ, ਰਾਣਾ ਬਾਲਾਚੌਰੀਆ ਦਾ ਕ/ਤ/ਲ ਕਰਕੇ ਪੋਸਟ ਪਾ ਕੇ ਲਈ ਜਿੰਮੇਵਾਰੀ। ਜਾਣੋ ਇਸ ਵੀਡੀਓ ਵਿੱਚ ਤਾਜ਼ਾ ਜਾਣਕਾਰੀ।
ਲਓ ਜੀ, ਪੋਸਟ ਪਾ ਕੇ ਜ਼ਿੰਮੇਵਾਰੀ ਲੈ ਲਈ ਗਈ ਹੈ। ਬਹੁਤ ਵੱਡਾ ਖੁਲਾਸਾ ਹੋਇਆ। ਪੰਜਾਬ ਸਰਕਾਰ ਦੇ ਉੱਪਰ ਵੀ ਬਹੁਤ ਵੱਡੇ ਸਵਾਲ ਖੜੇ ਹੋ ਗਏ ਨੇ। ਬੀਤੀ ਰਾਤ ਚੱਲਦੇ ਕਬੱਡੀ ਟੂਰਨਾਮੈਂਟ ਦੇ ਵਿੱਚ ਇੱਕ ਮਸ਼ਹੂਰ ਕਬੱਡੀ ਖਿਡਾਰੀ ਰਾਣਾ ਬਲਾਚੌਰੀਆ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਤੇ ਉਸ ਤੋਂ ਬਾਅਦ ਅੱਜ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਵਾਇਰਲ ਕੀਤੀ ਗਈ ਹੈ, ਜਿਹਦੇ ਵਿੱਚ ਛੇ ਜਣੇ ਉਸ ਕਤਲ ਕਾਂਡ ਦੀ ਜ਼ਿੰਮੇਵਾਰੀ ਲੈ ਰਹੇ ਨੇ ਤੇ ਨਾਲੇ ਕਤਲ ਕਰਨ ਦਾ ਕਾਰਨ ਵੀ ਦੱਸ ਰਹੇ ਨੇ ਤੇ ਕਤਲ ਦਾ ਪੂਰਾ ਕਾਰਨ ਸਿੱਧੂ ਮੂਸੇਵਾਲਾ ਨਾਲ ਜੋੜਿਆ ਜਾ ਰਿਹਾ ਹੈ। ਮੈਂ ਤੁਹਾਨੂੰ ਪੜ੍ਹ ਕੇ ਉਹ ਪੂਰੀ ਪੋਸਟ ਸੁਣਾਉਣਾ, ਪਰ ਸਭ ਤੋਂ ਪਹਿਲਾਂ ਤੁਸੀਂ ਦੱਸਿਓ ਇਹ ਪੰਜਾਬ ਦਾ ਮਾਹੌਲ ਬਣ ਕੀ ਗਿਆ? ਕਦੇ ਕਬੱਡੀ ਖਿਡਾਰੀ ਤੇਜਪਾਲ ਸਿੰਘ ਨੂੰ ਜਗਰਾਉਂ 'ਚ ਮਾਰ ਦਿੱਤਾ ਜਾਂਦਾ, ਕਦੇ ਜਿਹੜਾ ਨੰਗਲ ਅੰਬੀਆਂ ਸੀ ਉਹਦਾ ਕਤਲ ਕਰ ਦਿੱਤਾ ਜਾਂਦਾ ਗਰਾਊਂਡ ਦੇ ਵਿੱਚ, ਔਰ ਕਦੇ ਜਿਹੜਾ ਕਬੱਡੀ ਖਿਡਾਰੀ ਲੁਧਿਆਣਾ ਦੇ ਵਿੱਚ ਗੁਰਵਿੰਦਰ ਸਿੰਘ ਉਹਦਾ ਕਤਲ ਕਰ ਦਿੱਤਾ ਜਾਂਦਾ, ਤੇ ਕਦੇ ਗਰਾਊਂਡ ਦੇ ਵਿੱਚ ਹੀ ਇੱਕ ਬੱਚੇ ਦਾ ਕਤਲ ਕੀਤਾ ਗਿਆ ਖੇਡਦੇ ਹੋਏ, ਤੇ ਹੁਣ ਇਹਦਾ ਕਤਲ ਜਿਹੜਾ ਉਹ ਰਾਣਾ ਬਲਾਚੌਰੀਆ ਦਾ ਗਰਾਊਂਡ ਦੇ ਵਿੱਚ ਕੀਤਾ ਗਿਆ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਹਾਲ ਕੀ ਆ, ਇਹ ਤੁਸੀਂ ਦੱਸਿਓ। ਪੋਸਟ ਪਾਈ ਹੈ ਕੁਝ ਲੋਕਾਂ ਨੇ। ਜਦੋਂ ਕਤਲ ਕੀਤਾ ਕੱਲ ਰਾਣਾ ਬਲਾਚੌਰੀਆ ਦਾ, ਤਾਂ ਉਸ ਵਕਤ ਗਰਾਊਂਡ ਹਜ਼ਾਰਾਂ ਲੋਕਾਂ ਦੇ ਨਾਲ ਭਰਿਆ ਹੋਇਆ ਸੀ। ਕੁਝ ਲੋਕ ਆਏ, ਫੋਟੋ ਖਿਚਾਉਣ ਦੀ ਗੱਲ ਕੀਤੀ, ਫੋਟੋ ਖਿਚਾਉਂਦਿਆਂ ਹੋਇਆਂ ਫਿਰ ਗੋਲੀਆਂ ਮਾਰੀਆਂ। ਹੁਣ ਇੱਕ ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਪੋਸਟ ਦੀ ਪੁਲਿਸ ਨੂੰ ਜਾਂਚ ਕਰਨੀ ਚਾਹੀਦੀ ਹੈ, ਸੱਚੀ ਹੈ ਕਿ ਝੂਠੀ ਹੈ, ਕਿਉਂਕਿ ਦਾਅਵੇ ਨਾਲ ਕੁਝ ਨਹੀਂ ਕਿਹਾ ਜਾ ਸਕਦਾ। ਪਰ ਪੋਸਟ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਲਿਖੀ ਹੈ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ। ਅੱਜ ਜੋ ਮੋਹਾਲੀ ਸੋਹਾਣਾ ਸਾਹਿਬ ਕਬੱਡੀ ਕੱਪ ਤੇ ਰਾਣਾ ਬਲਾਚੌਰੀਆ ਦਾ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਡੋਨੀ ਬੱਲ, ਸ਼ਗਨਪ੍ਰੀਤ, ਮੁਹੱਬਤ ਰੰਧਾਵਾ, ਅਮਰ ਖੱਬੇ ਤੇ ਦਾਸੂਵਾਲ ਤੇ ਕੌਸ਼ਲ ਚੌਧਰੀ ਲੈਂਦੇ ਹਾਂ। ਇਹ ਜ਼ਿੰਮੇਵਾਰੀ ਲਈ ਗਈ ਹੈ। ਔਰ ਅੱਗੇ ਲਿਖਿਆ, ਇਹ ਬੰਦਾ ਸਾਡੇ ਐਂਟੀ ਜੱਗੂ ਖੋਤੀ ਤੇ ਲਾਰੈਂਸ ਨਾਲ ਵਰਤਦਾ ਸੀ। ਇਸ ਨੇ ਸਿੱਧੂ ਮੂਸੇਵਾਲਾ ਦੇ ਕਾਤਲ ਦੀ ਰਿਹਾਇਸ਼ ਕਰਵਾਈ ਤੇ ਖੁਦ ਬੰਦੇ ਸਾਂਭੇ ਸੀ। ਅੱਜ ਅਸੀਂ ਰਾਣਾ ਮਾਰ ਕੇ ਸਿੱਧੂ ਮੂਸੇਵਾਲੇ ਦਾ ਬਦਲਾ ਲੈ ਲਿਆ। ਇਹ ਸਿੱਧੀ ਗੱਲ ਇਸ ਪੋਸਟ ਦੇ ਵਿੱਚ ਲਿਖੀ ਗਈ ਹੈ ਕਿ ਇਹ ਜਿਹਨੂੰ ਅਸੀਂ ਮਾਰਿਆ, ਇਹਨੇ ਸਿੱਧੂ ਮੂਸੇਵਾਲਾ ਦੇ ਕਾਤਲਾਂ ਨੂੰ ਸ਼ਹਿ ਦਿੱਤੀ ਸੀ, ਬੰਦੇ ਸਾਂਭੇ ਸੀ ਤੇ ਇਸ ਕਰਕੇ ਅਸੀਂ ਇਹਦੇ ਤੋਂ ਬਦਲਾ ਲਿਆ। ਇਹ ਕੰਮ ਸਾਡੇ ਭਰਾ ਮੱਖਣ ਅੰਮ੍ਰਿਤਸਰ ਤੇ ਡਿਫਾਲਟਰ ਕਰਨ ਨੇ ਕੀਤਾ ਹੈ।
ਬਾਕੀ ਅੱਜ ਸਾਰਿਆਂ ਤੋਂ ਸਾਰਿਆਂ ਪਲੇਅਰਾਂ ਤੇ ਉਹਨਾਂ ਦੇ ਮਾਪਿਆਂ ਨੂੰ ਇੱਕ ਬੇਨਤੀ ਹੈ ਕਿ ਕੋਈ ਵੀ ਜੱਗੂ ਖੋਤੀ ਤੇ ਹੈਰੀ ਟੋਟ ਦੀ ਟੀਮ ਨਾਲ ਨਾ ਨਾ ਖੇਡੇ ਤੇ ਰਿਜ਼ਲਟ ਸੇਮ ਮਿਲੂਗਾ। ਸਾਨੂੰ ਕਬੱਡੀ ਤੋਂ ਕੋਈ ਅਲਰਜੀ ਨਹੀਂ, ਸਾਨੂੰ ਬਸ ਖੋਤੀ ਤੇ ਹੈਰੀ ਟੌਂਟ ਦੀ ਕਬੱਡੀ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਚਾਹੀਦੀ। ਵਾਹਿਗੁਰੂ ਮਿਹਰ ਕਰੇ, ਵੇਟ ਐਂਡ ਵਾਚ। ਇਹ ਪੋਸਟ ਲਿਖ ਕੇ ਸੋਸ਼ਲ ਮੀਡੀਆ ਤੇ ਪਾਈ ਗਈ ਆ। ਕੀ ਇਹ ਪੋਸਟ ਸੱਚੀ ਆ ਕਿ ਝੂਠੀ ਆ, ਇਹ ਤੈਅ ਕਰਨਾ ਪੁਲਿਸ ਦਾ ਕੰਮ ਹੈ, ਜਾਂਚ ਦਾ ਕੰਮ ਹੈ। ਪਰ ਜੋ ਪੋਸਟ ਵਾਇਰਲ ਹੋ ਰਹੀ ਆ, ਉਹ ਆਪਾਂ ਤੁਹਾਡੇ ਸਾਹਮਣੇ ਰੱਖੀ ਹੈ। ਜੇਕਰ ਇਹ ਪੋਸਟ ਸੱਚੀ ਹੈ ਤਾਂ ਫਿਰ ਮਾਮਲਾ ਬਹੁਤ ਗੰਭੀਰ ਹੈ। ਸਵਾਲ ਪੰਜਾਬ ਸਰਕਾਰ ਤੇ ਵੀ ਨੇ। ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਕੇ ਕੇਜਰੀਵਾਲ ਤੱਕ ਨੇ ਇਹ ਦਾਅਵੇ ਕੀਤੇ ਸੀ। ਕੇਜਰੀਵਾਲ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਗੈਂਗਸਟਰ ਜਾਂ ਤਾਂ ਪੰਜਾਬ ਛੱਡ ਜਾਣ ਜਾਂ ਫਿਰ ਅਸੀਂ ਬਹੁਤ ਬੁਰੀ ਕਰਾਂਗੇ। ਤੇ ਆਹ ਕੀ ਹੋ ਰਿਹਾ ਕਿ ਗੈਂਗਸਟਰ ਪੰਜਾਬ ਛੱਡ ਗਏ ਨੇ ਕੇਜਰੀਵਾਲ ਸਾਹਿਬ ਦੇ ਜਾਂ ਮੁੱਖ ਮੰਤਰੀ ਦੇ ਕਹਿਣ ਤੋਂ ਬਾਅਦ? ਆ ਤਾਂ ਦਿਨ ਦੀ ਵੀ ਸਭ ਕੁਝ ਚੱਲ ਰਿਹਾ। ਤਾਂ ਇੱਥੇ ਇੱਕ ਵੱਡਾ ਸਵਾਲ ਇਹ ਵੀ ਹੈ ਕਿ ਪੰਜਾਬ ਦਾ ਇਹ ਮਾਹੌਲ ਬਣਿਆ ਕਿਵੇਂ ਆ? ਨਸ਼ਿਆਂ ਵਿੱਚ ਜਾਂ ਗੈਂਗਸਟਰ ਪੁਣੇ ਵਾਲੇ ਪਾਸੇ ਸਾਡੀ ਜਵਾਨੀ ਗਈ ਕਿਉਂ? ਇਹਨੂੰ ਲੈ ਕੇ ਕੌਣ ਗਿਆ? ਕੋਈ ਵੀ ਮਾਂ ਆਪਣੇ ਪੁੱਤ ਨੂੰ ਨਹੀਂ ਚਾਹੁੰਦੀ ਇੱਧਰ ਨੂੰ ਲੈ ਕੇ ਜਾਣਾ। ਕੋਈ ਵੀ ਮੁੰਡਾ ਗੈਂਗਸਟਰ ਬਣਨ ਦਾ ਏਮ ਲੈ ਕੇ ਨਹੀਂ ਜੰਮਦਾ। ਗੰਦੀਆਂ ਸਿਆਸਤਾਂ ਤੇ ਜਿਹੜਾ ਮਾਹੌਲ ਦਿੱਤਾ ਗਿਆ, ਉਹਦੇ ਹਾਲਾਤਾਂ ਦੇ ਵਿੱਚੋਂ ਇਹ ਚਾਹੇ ਨਸ਼ੇ ਹੋਣ, ਚਾਹੇ ਇਹ ਗੈਂਗਸਟਰ ਪੁਣਾ ਹੋਵੇ ਤੇ ਚਾਹੇ ਹੋਰ ਚੀਜ਼ਾਂ ਹੋਣ, ਉਹ ਪੈਦਾ ਹੋਈਆਂ ਨੇ ਔਰ ਇਹਦੀਆਂ ਜ਼ਿੰਮੇਵਾਰ ਉਹ ਗੰਦੀਆਂ ਸਿਆਸਤਾਂ ਨੇ ਜਿਨ੍ਹਾਂ ਨੇ ਇਹ ਸਾਰਾ ਮਾਹੌਲ ਪੈਦਾ ਕੀਤਾ। ਅੱਜ ਜਿਸ ਤਰੀਕੇ ਦੇ ਨਾਲ ਕਬੱਡੀ ਖਿਡਾਰੀ ਨੂੰ ਮਾਰਿਆ ਗਿਆ, ਉਹ ਮੈਂ ਫਿਰ ਤੁਹਾਨੂੰ ਦੱਸ ਦਿਆਂ, ਫਿਰ ਉਹਦਾ ਆਪਾਂ ਵਿਸ਼ਲੇਸ਼ਣ ਕਰਦੇ ਹਾਂ। ਤੁਸੀਂ ਦੇਖੋ, ਗਰਾਊਂਡ ਦੇ ਵਿੱਚ ਕੁਝ ਵਿਅਕਤੀ ਆਏ। ਉਹ ਜਦੋਂ ਦੱਸਿਆ ਜਾ ਰਿਹਾ, ਚਸ਼ਮਦੀਦ ਜਿਹੜੇ ਗਵਾਹ ਨੇ, ਕਿ ਰਾਣਾ ਬਲਾਚਾਰੀਆ ਜਦ ਜਾ ਰਿਹਾ ਸੀ ਸਟੇਜ ਵੱਲ, ਰਸਤੇ 'ਚ ਰੋਕਿਆ ਗਿਆ, ਨਾਲ ਉਹਦੇ ਸਮਰਥਕ ਸੀ ਜਾ ਰਹੇ। ਫਿਰ ਕਿਹਾ ਗਿਆ ਕਿ ਅਸੀਂ ਤੁਹਾਡੇ ਫੈਨ ਆ ਤੇ ਅਸੀਂ ਤੁਹਾਡੀ ਤੁਹਾਡੇ ਨਾਲ ਫੋਟੋ ਲੈਣੀ ਹੈ, ਤੇ ਫੋਟੋ ਆਪਣੇ ਫੋਨ 'ਚ ਕੀਤੀ ਗਈ। ਉਸ ਤੋਂ ਬਾਅਦ ਫਿਰ ਉਹਦੇ ਉੱਪਰ ਸਿਰ ਦੇ ਵਿੱਚ ਗੋਲੀਆਂ, ਪੰਜ ਛੇ ਗੋਲੀਆਂ ਮਾਰੀਆਂ ਗਈਆਂ। ਔਰ ਦੱਸਿਆ ਜਾ ਰਿਹਾ ਕਿ ਕੁਝ ਟਾਈਮ ਬਾਅਦ ਉੱਥੇ ਮਨਕੀਰਤ ਔਲਖ ਜਿਹੜਾ ਸਿੰਗਰ ਹੈ, ਉਹਨੇ ਵੀ ਆਉਣਾ ਸੀਗਾ। ਦੱਸਿਆ ਜਾ ਰਿਹਾ ਕਿ ਉੱਥੇ ਬਹੁਤ ਵੱਡੇ ਪੁਲਿਸ ਅਫਸਰ ਵੀ ਮੌਜੂਦ ਸੀ, ਕਾਫੀ ਗਿਣਤੀ 'ਚ ਪੁਲਿਸ ਵੀ ਮੌਜੂਦ ਸੀ, ਪਰ ਬੜੇ ਆਰਾਮ ਦੇ ਨਾਲ ਵਾਰਦਾਤ ਕਰਕੇ ਅਗਲੇ ਨਿਕਲ ਗਏ। ਪੁਲਿਸ ਕੁਝ ਨਹੀਂ ਕਰ ਸਕੀ। ਪੁਲਿਸ ਕਿਉਂ ਨਹੀਂ ਕੁਝ ਕਰ ਸਕੀ, ਇਹ ਸਵਾਲ ਹੈ। ਦੇਖੋ, ਵਾਰਦਾਤਾਂ ਪੰਜਾਬ ਦੇ ਵਿੱਚ ਰੋਜ਼ ਹੋ ਰਹੀਆਂ ਨੇ, ਲੋਕ ਬਹੁਤ ਚਿੰਤਤ ਨੇ, ਜਨਤਾ ਡਰੀ ਹੋਈ ਆ। ਪੰਜਾਬ ਸਰਕਾਰ ਕਹਿੰਦੀ ਹੈ ਕਿ ਸਭ ਅੱਛਾ ਹੈ, ਸਭ ਠੀਕ ਹੈ, ਪੰਜਾਬ ਰੰਗਲਾ ਬਣ ਗਿਆ। ਪਿਛਲੇ ਦਿਨੀ ਜਿਹੜਾ ਰਾਜਾ ਵੜਿੰਗ ਕਾਂਗਰਸ ਪਾਰਟੀ ਦਾ ਪ੍ਰਧਾਨ ਆ, ਉਹਨੇ ਤੇ ਕਾਂਗਰਸ ਦੇ ਹੋਰ ਕਈ ਨੇਤਾਵਾਂ ਨੇ ਇਹ ਕਿਹਾ ਸੀ ਕਿ ਤੁਸੀਂ ਸਾਨੂੰ ਦਿਓ ਬਾਗਡੋਰ ਤੇ ਅਸੀਂ ਇੰਨੇ ਘੰਟਿਆਂ ਦੇ ਵਿੱਚ ਗੈਂਗਸਟਰਾਂ ਨੂੰ ਖਤਮ ਕਰਕੇ ਦਿਖਾਵਾਂਗੇ। ਪਰ ਰਾਜੇ ਵੜਿੰਗ ਨੂੰ ਪੰਜਾਬ ਪੁੱਛਦਾ, ਵੜਿੰਗ ਸਾਹਿਬ ਇਹ ਠੀਕ ਆ ਵੀ ਇਹਨਾਂ ਤੋਂ ਵੀ ਕੁਝ ਨਹੀਂ ਤੁਸੀਂ ਕਹਿੰਦੇ ਹੋਇਆ, ਠੀਕ ਆ, ਪਰ ਤੁਹਾਡੀ ਸਰਕਾਰ ਪਿਛਲੇ ਪੰਜ ਸਾਲ ਰਹੀ ਆ, ਤੁਸੀਂ ਕੀ ਕੀਤਾ? ਕੀ ਤੁਸੀਂ ਨਸ਼ੇ ਖਤਮ ਕੀਤੇ? ਕੀ ਤੁਸੀਂ ਇਹ ਸਾਰਾ ਕੁਝ ਖਤਮ ਕੀਤਾ? ਅਕਾਲੀ ਦਲ ਤੇ ਭਾਜਪਾ ਦੀ ਵੀ ਸਰਕਾਰ ਪੰਜਾਬ 'ਚ ਰਹੀ ਆ, ਉਦੋਂ ਉਹਨਾਂ ਨੇ ਕੀ ਕੀਤਾ? ਦੇਖੋ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ, ਇਸ ਹਮਾਮ ਦੇ ਵਿੱਚ ਇਹ ਸਾਰੀਆਂ ਪਾਰਟੀਆਂ ਹੀ ਨੰਗੀਆਂ ਨੇ। ਅੱਜ ਇੱਕ ਹੋਰ ਮਾਂ ਦਾ ਪੁੱਤ ਜਿਹੜਾ ਉਹ ਤੁਰ ਗਿਆ। ਪਹਿਲੀ ਤਾਂ ਗੱਲ ਇਹ ਜਿਹੜਾ ਗੈਂਗਸਟਰਵਾਦ ਹੈ, ਇਹ ਜਿਹੜੇ ਜਿਹੜੇ ਨੌਜਵਾਨ ਇਸ ਪਾਸੇ ਤੁਰੇ ਨੇ, ਉਹਨਾਂ ਨੂੰ ਉਹ ਮਾਹੌਲ ਦੇ ਕੇ ਵਾਪਸ ਲਿਆਉਣਾ ਚਾਹੀਦਾ ਤੇ ਅੱਗੇ ਤੋਂ ਜਿਹੜਾ ਮਾਹੌਲ ਗੈਂਗਸਟਰ ਪੁਣੇ ਵੱਲ ਜਾਣ ਲਈ ਮਜਬੂਰ ਕਰਦਾ ਜਾਂ ਲੈ ਕੇ ਜਾਂਦਾ, ਉਹ ਮਾਹੌਲ ਖਤਮ ਕਰਨਾ ਚਾਹੀਦਾ। ਬੇਰੁਜ਼ਗਾਰੀ ਖਤਮ ਕਰਨੀ ਚਾਹੀਦੀ ਹੈ। ਸਿਆਸੀ ਨੇਤਾ ਜਿਹੜੇ ਪਹਿਲਾਂ ਨਜਾਇਜ਼ ਕਬਜ਼ੇ ਕਰਨ ਲਈ, ਆਪਣੇ ਨਜਾਇਜ਼ ਕੰਮ ਕਰਾਉਣ ਲਈ, ਬੂਥ ਕੈਪਚਰਿੰਗ ਕਰਾਉਣ ਲਈ, ਹੋਰ ਗਲਤ ਕੰਮ ਕਰਾਉਣ ਲਈ ਕਾਲਜਾਂ, ਸਕੂਲਾਂ, ਯੂਨੀਵਰਸਿਟੀਆਂ ਚੋਂ ਹੋਣਹਾਰ ਪੁੱਤਾਂ ਨੂੰ ਯੂਜ਼ ਕਰਦੇ ਨੇ, ਪਹਿਲਾਂ ਸਿਰ ਤੇ ਹੱਥ ਰੱਖੀ ਰੱਖਦੇ ਨੇ, ਜਦੋਂ ਉਹ ਨੌਜਵਾਨ ਫਿਰ ਕਈ ਕੇਸਾਂ 'ਚ ਫਸ ਜਾਂਦੇ ਨੇ ਤਾਂ ਫਿਰ ਉਹ ਸਿਰ ਤੋਂ ਹੱਥ ਚੁੱਕ ਦਿੰਦੇ ਨੇ ਤੇ ਉਹ ਨੌਜਵਾਨ ਜਿਹੜੇ ਨੇ ਉਹ ਉਸੇ ਦਲਦਲ ਦੇ ਵਿੱਚ ਧੱਸਦੇ ਜਾਂਦੇ ਨੇ। ਪੰਜਾਬ ਸਰਕਾਰ ਨੂੰ ਤੇ ਸਰਕਾਰਾਂ ਨੂੰ ਇਹ ਚਾਹੀਦਾ ਕਿ ਉਹਨਾਂ ਸਾਰੇ ਗੀਤਾਂ ਤੇ ਪਾਬੰਦੀ ਲਾਈ ਜਾਵੇ ਜਿਹੜੇ ਗੀਤ ਜਵਾਨੀ ਨੂੰ, ਬਚਪਨ ਨੂੰ ਮਾਰ ਧਾੜ, ਗੋਲੀ ਮਾਰੀ ਵੱਲ ਜਾਣ ਲਈ ਪ੍ਰੇਰਿਤ ਕਰਦੇ ਨੇ। ਸੋ ਸਿੱਧੂ ਮੂਸੇਵਾਲਾ ਦਾ ਜ਼ਿਕਰ ਇਸ ਪੋਸਟ ਦੇ ਵਿੱਚ ਕੀਤਾ ਗਿਆ। ਤੁਸੀਂ ਕੀ ਸਮਝਦੇ ਹੋ ਕਿ ਵਾਕਿਆ ਹੀ ਸਿੱਧੂ ਮੂਸੇਵਾਲਾ ਦੇ ਕਾਤਲਾਂ ਨੂੰ ਪਨਾਹ ਦੇਣ ਦੇ ਵਿੱਚ ਇਹਦਾ ਕੋਈ ਹੱਥ ਹੋ ਸਕਦਾ ਰਾਣਾ ਬਲਾਚੌਰੀਆ ਦਾ? ਕੀ ਲੱਗਦਾ ਤੁਹਾਨੂੰ? ਸਿੱਧੂ ਮੂਸੇਵਾਲਾ ਕੇਸ ਦੇ ਵਿੱਚ ਅੱਜ ਤੱਕ ਉਹਦੇ ਮਾਪੇ ਇਨਸਾਫ ਮੰਗ ਰਹੇ ਨੇ, ਪਰ ਅਜੇ ਤੱਕ ਉਹ ਸਾਰਾ ਕੁਝ ਅੱਧ ਵਾਟੇ ਪਿਆ। ਸਿੱਧੂ ਮੂਸੇਵਾਲਾ ਨੇ ਜਿਹੜੇ ਗੀਤ ਗਾਏ ਉਹਨਾਂ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਮਤਭੇਦ ਹੋ ਸਕਦੇ ਨੇ, ਹੈਗੇ ਵੀ ਨੇ, ਪਰ ਇੱਕ ਮਾਂ ਦਾ ਪੁੱਤ ਸੀ ਸਿੱਧੂ ਮੂਸੇਵਾਲਾ, ਉਹਦਾ ਭਰ ਜਵਾਨ ਉਮਰ ਦੇ ਵਿੱਚ ਇਸ ਤਰ੍ਹਾਂ ਤੁਰ ਜਾਣਾ ਇਹ ਬਹੁਤ ਦਰਦਨਾਕ ਸੀ, ਇਹ ਗਲਤ ਸੀਗਾ। ਪਰ ਸਿੱਧੂ ਮੂਸੇਵਾਲਾ ਨੇ ਜਿਹੜੇ ਗੀਤ ਗਾਏ ਉਹਨਾਂ ਦੇ ਵਿੱਚ ਵੀ ਕਤਲੋ ਗਾਰਤ ਦੀ ਗੱਲ ਕੀਤੀ ਗਈ, ਉਹਨਾਂ ਦੇ ਵਿੱਚ ਬਹੁਤ ਸਾਰੇ ਗੀਤਾਂ ਦੇ ਵਿੱਚ ਇਸ ਤਰ੍ਹਾਂ ਪੇਸ਼ ਕੀਤਾ ਗਿਆ ਜਿਵੇਂ ਉਹਨਾਂ ਨਾਲ ਆਪਣੇ ਨਾਲ ਵਾਪਰ ਗਿਆ ਬਾਅਦ ਦੇ ਵਿੱਚ, ਉਹ ਉਹੀ ਸੀਨ ਜਿਹੜੇ ਆ ਉਹਨਾਂ ਦੀ ਤਾਰੀਫ ਉਹਨਾਂ ਗੀਤਾਂ ਦੇ ਵਿੱਚ ਕੀਤੀ ਜਾਂਦੀ ਰਹੀ ਆ। ਪਰ ਕਿਹੋ ਜਿਹੇ ਗੀਤ ਚਾਹੀਦੇ ਨੇ? ਮੈਨੂੰ ਯਾਦ ਆ ਰਹੀਆਂ ਸਤਰਾਂ ਰੂਸ ਦੇ ਇੱਕ ਮਹਾਨ ਫਿਲਾਸਫਰ ਲੈਨਨ ਦੀਆਂ। ਉਹ ਕਹਿੰਦਾ, ਤੁਸੀਂ ਮੈਨੂੰ ਦੱਸੋ ਤੁਹਾਡੇ ਜਵਾਨੀ ਦੇ ਮੂੰਹ ਤੇ ਕਿਹੋ ਜਿਹੇ ਗੀਤ ਹਨ, ਮੈਂ ਤੁਹਾਨੂੰ ਤੁਹਾਡੇ ਦੇਸ਼ ਦਾ ਭਵਿੱਖ ਦੱਸ ਦਿਆਂਗਾ।
ਇਹ ਗੱਲ ਕੀਤੀ ਲੈਨਨ ਨੇ, ਤਾਂ ਕੀ ਇਹ ਗੱਲ ਠੀਕ ਹੈ? ਮੈਨੂੰ ਤਾਂ ਲੱਗਦਾ ਠੀਕ ਹੈ, ਕਿਉਂਕਿ ਜਿਹੜੀ ਯੂਥ ਹੈ ਤੇ ਬਚਪਨ ਹੈ, ਇਹਦੇ ਉੱਪਰ ਆਮ ਰੂਪ 'ਚ ਕੀਤੀਆਂ ਗੱਲਾਂ ਅਸਰ ਘੱਟ ਕਰਦੀਆਂ ਨੇ। ਗੀਤ ਸੰਗੀਤ ਰਾਹੀਂ ਕੀਤੀਆਂ ਗੱਲਾਂ ਬਹੁਤ ਗਹਿਰਾ ਅਸਰ ਕਰਦੀਆਂ ਨੇ, ਸਿੱਧਾ ਦਿਮਾਗ ਦੇ ਉੱਪਰ ਇੰਜੈਕਟ ਕਰਦੀਆਂ ਨੇ, ਸਿੱਧਾ ਟੀਕਾ ਲਾਉਂਦੀਆਂ ਨੇ। ਤਾਂ ਵੱਡੀ ਗਿਣਤੀ ਗੀਤ ਪਿਛਲੇ ਟਾਈਮ ਦੇ ਵਿੱਚ ਇਦਾਂ ਦੇ ਆਏ ਨੇ ਜਿਹੜੇ ਉਹ ਸਾਰੇ ਮਾਹੌਲ ਨੂੰ ਉਤਸ਼ਾਹਿਤ ਕਰਦੇ ਨੇ। ਜਿਹੜਾ ਗੀਤਾਂ 'ਚ ਕਿਹਾ ਜਾਂਦਾ, ਜਿੱਥੇ ਹੁੰਦੀ ਹੈ ਪਾਬੰਦੀ ਹਥਿਆਰ ਦੀ ਤੇ ਉੱਥੇ ਜੱਟ ਫਾਇਰ ਕਰਦਾ। ਤਾਂ ਇਹ ਕੀ ਕਰੇਜ ਚੜ੍ਹੇਗਾ ਇਹ ਗੀਤ ਸੁਣ ਕੇ? ਇਹ ਇਹ ਗੀਤ ਸੁਣ ਕੇ ਕਿਹੜੀ ਪ੍ਰੇਰਨਾ ਮਿਲੇਗੀ? ਇਹੀ ਮਿਲੇਗੀ ਨਾ ਕਿ ਫਾਇਰ ਕਰਨੇ ਚਾਹੀਦੇ ਨੇ। ਇਹ ਬਹੁਤ ਵਧੀਆ ਗੱਲ ਆ। ਦੇਖੋ, ਜੇ ਪੰਜਾਬ ਦੀ ਬਚਪਨ ਤੇ ਜਵਾਨੀ ਇੱਧਰ ਨੂੰ ਤੁਰ ਪਈ ਤਾਂ ਕੀ ਬਣੇਗਾ? ਪੰਜਾਬ ਦੇ ਅੰਦਰ ਕਿਹੋ ਜਿਹਾ ਮਾਹੌਲ ਬਣ ਜਾਏਗਾ ਤੇ ਬਣਿਆ ਕਿਹੋ ਜਿਹਾ ਪਿਆ? ਦੇਖੋ, ਮਾਂ ਦਾ ਪੁੱਤ ਕੋਈ ਵੀ ਮਰੇ, ਇਹ ਬਹੁਤ ਮਾੜੀ ਗੱਲ ਹੈ, ਬੜਾ ਦੁੱਖ ਹੁੰਦਾ। ਅੱਜ ਇਹਦੀ ਮੌਤ ਹੋਈ ਆ, ਉਹਦੇ ਪਰਿਵਾਰ ਨੂੰ ਪੁੱਛ ਕੇ ਦੇਖੋ ਕਿ ਉਹਦਾ ਹਾਲ ਕੀ ਆ। ਮੈਂ ਤਸਵੀਰਾਂ ਦੇਖ ਰਿਹਾ ਸੀਗਾ, ਮੈਂ ਤਸਵੀਰਾਂ ਦੇਖ ਰਿਹਾ ਸੀ, ਰਾਣਾ ਬਲਾਚੌਰੀਆ ਦਾ ਪਰਿਵਾਰ ਨੂੰ ਗਸ਼ਾਂ ਪੈ ਰਹੀਆਂ, ਬੁਰਾ ਹਾਲ ਆ। ਉਸ ਤੋਂ ਪਹਿਲਾਂ ਸਿੱਧੂ ਮੂਸੇਵਾਲਾ ਦਾ ਕਤਲ ਜਦ ਹੋਇਆ ਤਾਂ ਜਿਹੜੀ ਹਾਲਾਤ ਉਸ ਪਿਤਾ ਦੀ, ਉਸ ਮਾਂ ਦੀ ਹੋਈ ਆ, ਉਹ ਦਰਦ ਵੀ ਉਸ ਵਕਤ ਦੇਖਿਆ ਨਹੀਂ ਸੀ ਜਾਂਦਾ, ਬਹੁਤ ਭੈੜੀ ਸਥਿਤੀ ਸੀ। ਪਰ ਪੰਜਾਬ ਦੇ ਲੋਕੋ, ਆਪਾਂ ਸਿਆਸਤਾਂ, ਉਹ ਸਿਆਸਤਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਅਜਿਹੋ ਮਾਹੌਲ ਸਿਰਜਿਆ, ਉਹਨਾਂ ਸਿਆਸਤਾਂ ਨੂੰ ਆਪਣੇ ਸਿਰ ਤੇ ਨਾ ਬਿਠਾਈਏ, ਉਹਨਾਂ ਸਿਆਸਤਾਂ ਨੂੰ ਆਪਾਂ ਨਕਾਰੀਏ, ਉਹਨਾਂ ਸਿਆਸਤਾਂ ਨੂੰ ਆਪਣੇ ਗਲੋਂ ਲਾਹੀਏ, ਕਿਉਂਕਿ ਉਹ ਸਿਆਸਤਾਂ ਜਿਨ੍ਹਾਂ ਨੇ ਪੰਜਾਬ 'ਚ ਰੁਜ਼ਗਾਰ ਨਹੀਂ ਦਿੱਤਾ, ਕੰਮ ਨਹੀਂ ਦਿੱਤਾ, ਉਹ ਸਿਆਸਤਾਂ ਜਿਨ੍ਹਾਂ ਨੇ ਗਰੀਬੀ ਖਤਮ ਨਹੀਂ ਕੀਤੀ, ਲੋਕਾਂ ਦੀਆਂ ਤੰਗੀਆਂ ਖਤਮ ਨਹੀਂ ਕੀਤੀਆਂ, ਮਹਿੰਗਾਈ ਖਤਮ ਨਹੀਂ ਕੀਤੀ, ਨਸ਼ੇ ਖਤਮ ਨਹੀਂ ਕੀਤੇ, ਸਗੋਂ ਇਹ ਸਾਰੇ ਮਾਹੌਲ 'ਚੋਂ ਜਿਹੜਾ ਲੋਕਾਂ ਦੇ ਅੰਦਰ ਰੋਸ ਤੇ ਗੁੱਸਾ ਖਾਸ ਕਰਕੇ ਯੂਥ ਦੇ ਵਿੱਚ ਭਰਦਾ, ਉਹਨੂੰ ਆਪਣੇ ਹਿੱਤਾਂ ਲਈ ਯੂਜ਼ ਕੀਤਾ ਔਰ ਜਵਾਨੀ ਨੂੰ ਇਹੋ ਜਿਹੇ ਰਾਹ ਤੇ ਤੋਰਿਆ ਕਿ ਅੱਜ ਗੈਂਗਸਟਰਵਾਦ ਸਾਡੇ ਪੰਜਾਬ ਦੀ ਇੱਕ ਬਹੁਤ ਵੱਡੀ ਗੱਲ ਬਣ ਗਿਆ। ਤੇ ਅੱਜ ਸਰਕਾਰਾਂ ਕਹਿੰਦੀਆਂ ਨੇ ਕਿ ਅਸੀਂ ਮਾਰ ਦਾਂਗੇ, ਪਰ ਸਵਾਲ ਇਹ ਹੈ ਕਿ ਕਿਹੜੀ ਕੁੱਖ ਚੋਂ ਇਹ ਪੈਦਾ ਹੋਇਆ? ਉਹ ਉਹ ਕਿਹੜੀ ਕੁੱਖ ਆ ਜਿਹਦੇ ਵਿੱਚੋਂ ਇਹ ਇਹ ਸਭ ਕੁਝ ਪੈਦਾ ਹੁੰਦਾ? ਜੇਕਰ ਉਹਦੀ ਪਛਾਣ ਨਾ ਨਾ ਕੀਤੀ ਤਾਂ ਫਿਰ ਅਸੀਂ ਕਦੇ ਵੀ ਕਿਸੇ ਸਮੱਸਿਆ ਦਾ ਹੱਲ ਨਹੀਂ ਕਰ ਸਕਦੇ। ਦੇਖੋ, ਮੈਂ ਪਹਿਲਾਂ ਕਿਹਾ, ਕੋਈ ਵੀ ਮਾਂ ਆਪਣੇ ਪੁੱਤ ਨੂੰ ਨਾ ਨਸ਼ੇੜੀ ਬਣਾਉਣਾ ਚਾਹੁੰਦੀ ਹੈ, ਨਾ ਗੈਂਗਸਟਰ ਬਣਾਉਣਾ ਚਾਹੁੰਦੀ ਹੈ, ਨਾ ਅੱਤਵਾਦੀ ਬਣਾਉਣਾ ਚਾਹੁੰਦੀ ਹੈ। ਇਹ ਫਿਰ ਕਿਵੇਂ ਹੁੰਦਾ ਸਾਰਾ ਕੁਝ?
ਇਹ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, ਸਿਆਸਤਦਾਨ ਅਸਲੀ ਕੁੱਖ ਨੇ। ਉਹ ਉਹ ਘਟੀਆ ਸਿਆਸਤਾਂ ਪੰਜਾਬ ਦੇ ਸਰਜ਼ਮੀਨ ਤੇ ਖੇਡੀਆਂ ਜਾਂਦੀਆਂ, ਜਿਨ੍ਹਾਂ ਕਰਕੇ ਇਹ ਸਾਰਾ ਮਾਹੌਲ ਬਣਿਆ। ਔਰ ਦੂਜੇ ਪਾਸੇ ਦੂਜੇ ਪਾਸੇ ਸਰਕਾਰਾਂ ਨੇ ਜਵਾਨੀ ਨੂੰ ਜੋ ਦੇਣਾ ਸੀ, ਜੋ ਜਵਾਨੀ ਲਈ, ਯੂਥ ਲਈ ਕਰਨਾ ਸੀ, ਉਹ ਸਰਕਾਰਾਂ ਨੇ ਨਹੀਂ ਕੀਤਾ। ਵਿਹਲਾ ਮਨ ਸ਼ੈਤਾਨ ਦਾ ਘਰ ਵੀ ਕਿਹਾ ਜਾਂਦਾ ਹੈ। ਕੀ ਸਰਕਾਰਾਂ ਨੇ ਸਾਡੇ ਯੂਥ ਨੂੰ, ਸਾਡੀ ਜਵਾਨੀ ਨੂੰ ਕੋਈ ਆਸ ਉਮੀਦ ਬਣਾਈ ਹੈ? ਜਿੰਨੀ ਯੂਥ ਪੜ੍ਹ ਰਿਹਾ ਹੈ ਇੱਥੇ, ਜਿਹੜੇ ਪੜ੍ਹ ਗਏ, ਬੀਐਡ ਕਰ ਲਈ, ਈਟੀਟੀ ਕਰ ਲਈ, ਐਮਐਡ ਕਰ ਲਈ, ਹੋਰ ਡਿਗਰੀਆਂ ਕਰ ਲਈਆਂ, ਇੱਥੋਂ ਤੱਕ ਐਮਫਿਲ, ਪੀਐਚਡੀ ਤੱਕ ਪੜ੍ਹਾਈ ਕਰ ਲਈ, ਇਹ ਸਾਰਾ ਕੁਝ ਕਰਨ ਤੋਂ ਬਾਅਦ ਵੀ ਜਵਾਨੀ ਨੂੰ ਇੱਥੇ ਕੋਈ ਰਾਹ ਨਜ਼ਰ ਨਹੀਂ ਆਉਂਦਾ, ਕੋਈ ਭਵਿੱਖ ਨਜ਼ਰ ਨਹੀਂ ਆਉਂਦਾ, ਉਹ ਉਹਨਾਂ ਨੂੰ ਹਨੇਰਾ ਨਜ਼ਰ ਆਉਂਦਾ ਹੈ। ਤਾਂ ਇਸ ਹਨੇਰੇ ਦੇ ਆਲਮ ਦੇ ਵਿੱਚ ਫਿਰ ਯੂਥ ਜਿਹੜਾ ਉਹ ਭਟਕਦਾ, ਉਹ ਕਈ ਪਾਸੇ ਵੱਲ ਵਹਿਣ ਚ ਵਹਿੰਦਾ। ਜੇ ਸਰਕਾਰਾਂ ਨੇ ਇੱਥੇ ਇਹ ਮਾਹੌਲ ਨਾ ਬਣਾਇਆ ਹੁੰਦਾ ਤਾਂ ਆਹ ਦਿਨ ਜਿਹੜੇ ਰੋਜ਼ ਇੱਥੇ ਵੇਖਣ ਨੂੰ ਮਿਲ ਰਹੇ ਨੇ, ਇਹ ਨਹੀਂ ਸੀ ਮਿਲਨੇ। ਮੈਨੂੰ ਯਾਦ ਨੇ ਸ਼ਹੀਦ ਭਗਤ ਸਿੰਘ ਦੀਆਂ ਉਹ ਲਿਖਤਾਂ, ਜਿਨ੍ਹਾਂ 'ਚ ਉਹ ਜਵਾਨੀ ਨੂੰ ਇੱਕ ਵੱਖਰੀ ਚੇਤਨਾ ਦੇਣ ਦੀ ਗੱਲ ਕਰਦੇ ਨੇ, ਇੱਕ ਵੱਖਰੀ ਸੋਝੀ ਦੇਣ ਦੀ ਗੱਲ ਕਰਦੇ ਨੇ, ਆਪਸੀ ਲੜਾਈਆਂ ਤੋਂ ਰੋਕ ਕੇ ਅਸਲੀ ਵਿਰੋਧੀ ਕੌਣ ਹੈ ਉਹਦੇ ਵੱਲ ਸੇਧਿਤ ਕਰਨ ਦੀ ਸੋਚ ਦਿੰਦੇ ਨੇ। ਪਰ ਸਾਡਾ ਯੂਥ, ਸਾਡੀਆਂ ਸਰਕਾਰਾਂ ਨੇ ਕਹਿ ਲਓ ਜਾਂ ਜਾਂ ਗਲਤ ਸਿਆਸਤਾਂ ਨੇ ਕਹਿ ਲਓ, ਉਧਰ ਨੂੰ ਨਹੀਂ ਜਾਣ ਦਿੱਤਾ। ਜਿਸ ਦਿਨ ਇੱਥੇ ਸਹੀ ਸਿਆਸਤਾਂ ਸ਼ੁਰੂ ਹੋ ਗਈਆਂ, ਉਸ ਦਿਨ ਇਹ ਸਾਰਾ ਮਾਹੌਲ ਠੀਕ ਹੋ ਸਕਦਾ ਹੈ। ਤੁਸੀਂ ਕੀ ਕਹੋਗੇ?